MP Amritpal ਤੇ ਪੰਜਾਬ ਸਰਕਾਰ ਦਾ ਗੰਭੀਰ ਇਲਜ਼ਾਮ, ਕਿਹਾ ਵਿਦੇਸ਼ ਦੀ ਇੱਕ ਜਥੇਬੰਦੀ ਨਾਲ ਮਿਲ ਕੇ ਸਾਜ਼ਿਸ਼ ਰਚ ਰਿਹਾ ਸੀ ਅੰਮ੍ਰਿਤਪਾਲ। ਪੰਜਾਬ ਤੇ ਵਿਦੇਸ਼ 'ਚ ਬੈਠੇ 15 ਲੋਕਾਂ ਦੀ ਬਣਾਈ ਸੀ ਲਿਸਟ। ਪੰਜਾਬ ਕਾਂਗਰਸ ਦੇ ਕਲੇਸ਼ ਤੇ ਦਿੱਲੀ 'ਚ ਭੂਪੇਸ਼ ਬਘੇਲ ਦੀ ਅਗਵਾਈ 'ਚ ਮੀਟਿੰਗ। ਮੈਡਮ ਸਿੱਧੂ ਤੇ ਰਾਜਾ ਵੜਿੰਗ ਨੇ ਹਾਈਕਮਾਨ ਦੇ ਪਾਲੇ 'ਚ ਸੁੱਟੀ ਗੇਂਦ, ਕਿਹਾ ਹਾਈਕਮਾਨ ਹੀ ਦੇਖੇਗੀ ਅੱਗੇ ਕੀ ਹੋਣਾ ਹੈ। ਬਘੇਲ ਬੋਲੇ, ਪਾਰਟੀ ਅਨੁਸ਼ਾਸਨ ਸਭ ਤੋਂ ਉੱਤੇ। ਮੁੱਖ ਮੰਤਰੀ ਮਾਨ ਨੇ ਸਰਹੰਦ ਪਟਿਆਲਾ ਸੜਕ ਦਾ ਕੀਤਾ ਨਿਰੀਖਣ, ਲਿੰਕ ਸੜਕ 'ਚ ਵਰਤੇ ਮਟੀਰੀਅਲ ਤੇ ਗੁਣਵੱਤਾ ਦੀ ਵੀ ਕੀਤੀ ਜਾਂਚ, ਕਿਹਾ ਜੋ ਠੇਕੇਦਾਰ ਗਲਤੀ ਕਰੇਗਾ ਉਸ ਨੂੰ ਕਰਾਂਗੇ ਬਲੈਕਲਿਸਟ। ਮੁੱਲਾਂਪੁਰ ਸਟੇਡੀਅਮ 'ਚ ਕ੍ਰਿਕਟਰ ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਮ ਤੇ ਬਣੇ ਸਟੈਂਡ, ਮੁੱਖ ਮੰਤਰੀ ਮਾਨ ਨੇ ਕੀਤਾ ਉਦਘਾਟਨ। ਮਹਿਲਾ ਕ੍ਰਿਕਟਰ ਹਰਲੀਨ ਦਿਓਲ ਤੇ ਅਮਨਜੋਤ ਕੌਰ ਵੀ ਰਹੇ ਮੌਜੂਦ। ਗੁਰੂਗ੍ਰਾਮ 'ਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਗਿਆ 350ਵਾਂ ਸ਼ਹੀਦੀ ਦਿਵਸ। ਮੁੱਖ ਮੰਤਰੀ ਨਾਇਬ ਸੈਣੀ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ, ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕੀਤਾ ਸਜਦਾ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਅੱਜ Amritpal Singh ਤੋਂ, ਕਿਉਂਕਿ Amritpal Singh ਨੇ High Court ਦੇ ਵਿੱਚ ਇੱਕ ਅਰਜ਼ੀ ਲਗਾਈ ਸੀ ਆਪਣੀ ਪੈਰੋਲ ਨੂੰ ਲੈ ਕੇ। ਲੋਕ ਸਭਾ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਨੇ ਹਿੱਸਾ ਲੈਣ ਦੇ ਲਈ ਇਹ ਪੈਰੋਲ ਮੰਗੀ ਸੀ, ਆਪਣੇ ਹਲਕੇ ਦੀ ਗੱਲ ਕਰਨ ਲਈ ਪੈਰੋਲ ਮੰਗੀ ਸੀ, ਪਰ ਜੋ ਤੱਥ ਪੰਜਾਬ ਸਰਕਾਰ ਨੇ High Court ਦੇ ਵਿੱਚ ਰੱਖੇ ਨੇ ਉਹ ਤੱਥ ਬੇਹੱਦ ਹੈਰਾਨ ਕਰਨ ਵਾਲੇ ਨੇ। ਸੋ ਅੱਜ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਉਸੇ ਖਬਰ ਤੋਂ ਜਾਂ ਉਹਨਾਂ ਹੀ ਤੱਥਾਂ ਤੋਂ। Amritpal Singh ਪੰਜਾਬ ਦੀ ਸ਼ਾਂਤੀ ਦੇ ਲਈ ਖਤਰਾ ਹੈ, ਇਹ ਗੱਲ ਪੰਜਾਬ ਸਰਕਾਰ ਵੱਲੋਂ High Court ਦੇ ਵਿੱਚ ਰੱਖੀ ਗਈ ਹੈ ਔਰ ਇਸ ਦੇ ਨਾਲ ਹੋਰ ਵੀ ਜਿਹੜੇ High Court ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੇ ਤਰਕ ਦਿੱਤੇ ਗਏ। ਦਰਅਸਲ High Court 'ਚ Amritpal Singh ਦੀ ਪੈਰੋਲ ਤੇ ਫਿਰ ਸੁਣਵਾਈ ਹੋਈ, ਜਿੱਥੇ 5000 ਪੰਨਿਆਂ ਦਾ ਜਵਾਬ ਦਾਖਲ ਕੀਤਾ ਗਿਆ, ਜਿਸ ਤੇ ਬਹਿਸ ਹੋਈ ਤੇ ਇਸ ਦੌਰਾਨ ਸਰਕਾਰ ਨੇ ਦਲੀਲ ਦਿੱਤੀ ਕਿ ਅੰਮ੍ਰਿਤਪਾਲ ਪੰਜਾਬ ਦੀ ਸ਼ਾਂਤੀ ਦੇ ਲਈ ਖਤਰਾ ਹੈ। ਪੰਜਾਬ ਇੱਕ ਬਾਰਡਰ ਸਟੇਟ ਹੈ, ਅਜਿਹੇ 'ਚ ਇਸ ਸੂਬੇ ਦੇ ਸਾਹਮਣੇ ਹਮੇਸ਼ਾ ਚੁਣੌਤੀ ਰਹਿੰਦੀ ਹੈ। ਉੱਥੇ ਹੀ ਕੋਰਟ 'ਚ ਸਰਕਾਰ ਨੇ ਅੰਮ੍ਰਿਤਪਾਲ ਤੇ ਵਿਦੇਸ਼ 'ਚ ਇੱਕ ਜਥੇਬੰਦੀ ਦੇ ਨਾਲ ਮਿਲ ਕੇ ਸਾਜ਼ਿਸ਼ ਰਚਨ ਤੇ ਵਿਦੇਸ਼ 'ਚ ਬੈਠੇ 15 ਲੋਕਾਂ ਦੀ ਹਿੱਟ ਲਿਸਟ ਤਿਆਰ ਕਰਨ ਵਰਗੇ ਆਰੋਪ ਲਾਏ। ਕਾਬਲੇ ਗੌਰ ਹੈ ਕਿ MP Amritpal ਨੇ ਵਿੰਟਰ ਸੈਸ਼ਨ 'ਚ ਸ਼ਾਮਲ ਹੋਣ ਲਈ ਆਪਣੇ ਖੇਤਰ ਦੀ ਗੱਲ ਰੱਖਣ ਦੇ ਲਈ ਕੋਰਟ 'ਚ ਇੱਕ ਅਰਜ਼ੀ ਲਗਾਈ ਹੈ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਨੂੰ High Court ਨੇ ਖਾਰਜ ਕਰ ਦਿੱਤਾ, ਜਿਸ ਤੋਂ ਬਾਅਦ ਦੁਬਾਰਾ High Court ਦਾ ਰੁਖ ਕੀਤਾ ਗਿਆ। ਪਹਿਲਾਂ ਅੰਮ੍ਰਿਤਪਾਲ ਨੂੰ ਪੈਰੋਲ ਨਾ ਦੇਣ ਦਾ ਫੈਸਲਾ ਪੰਜਾਬ ਸਰਕਾਰ ਨੇ ਜ਼ਿਲ੍ਹਾ ਪੱਧਰ ਤੇ ਆਈ ਰਿਪੋਰਟ ਦੇ ਆਧਾਰ ਤੇ ਲਿਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਜੇਕਰ Amritpal Singh ਨੂੰ ਰਿਹਾਈ ਦਿੱਤੀ ਗਈ ਤਾਂ ਕਾਨੂੰਨ ਵਿਵਸਥਾ ਵਿਗੜਨ ਦਾ ਖਤਰਾ ਪੈਦਾ ਹੋ ਸਕਦਾ ਹੈ।
ਤੇ ਹੁਣ ਗੱਲ ਕਰਦੇ ਆ ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ 'ਚ ਮਚੇ ਘਮਾਸਾਨ ਤੇ ਦਿੱਲੀ ਦੇ ਵਿੱਚ ਭੁਪੇਸ਼ ਬਘੇਲ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਤੇ ਇਹ ਮਸਲਾ ਵਿਚਾਰਿਆ ਗਿਆ, ਜਿਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸ਼ਾਮਲ ਹੋਏ। ਬੈਠਕ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਭਾਰੀ ਨੇ ਕਿਹਾ ਕਿ ਪਾਰਟੀ ਤੋਂ ਵੱਡਾ ਕੋਈ ਨਹੀਂ, ਅਨੁਸ਼ਾਸਨਹੀਨਤਾ ਤੇ ਵੱਡਾ ਐਕਸ਼ਨ ਲਿਆ ਗਿਆ।
देखिए, चाहे कोई नेता कितना बड़ा हो, किसी पद पर हो, पार्टी अनुशासन से बड़ा कोई नहीं हो सकता।
ਉੱਥੇ ਹੀ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਜੋ ਅਸੀਂ ਕਰਨਾ ਸੀ ਕਰ ਦਿੱਤਾ, ਗੇਂਦ ਹੁਣ ਹਾਈ ਕਮਾਨ ਦੇ ਪਾਲੇ 'ਚ ਹੈ।
ਮੈਂ ਇਹ ਮੁੱਦਾ ਜਿਹੜਾ ਸਮਾਪਤ ਹੋ ਚੁੱਕਿਆ, ਹਾਈ ਕਮਾਂਡ ਦੀ ਨਜ਼ਰ 'ਚ ਇਹ ਮੁੱਦਾ ਹੈ, ਹਾਈ ਕਮਾਂਡ ਨੇ ਫੈਸਲਾ ਲੈਣਾ ਜੋ ਲੈਣਾ।
ਦੱਸ ਦਈਏ ਕਿ ਕਾਂਗਰਸ ਹਾਈ ਕਮਾਨ ਨੇ ਪਾਰਟੀ ਦੇ ਪੰਜਾਬ ਪ੍ਰਭਾਰੀ ਭੁਪੇਸ਼ ਬਘੇਲ ਤੋਂ ਮੈਡਮ ਸਿੱਧੂ ਦੀ ਬਿਆਨਬਾਜ਼ੀ ਨੂੰ ਲੈ ਕੇ ਰਿਪੋਰਟ ਤਲਬ ਕੀਤੀ ਹੈ। ਤੇ ਉਧਰ ਕਾਂਗਰਸ ਦੇ ਵਿੱਚ ਮੈਡਮ ਸਿੱਧੂ ਦੇ ਬਿਆਨਾਂ ਤੇ ਛਿੜੇ ਅੰਦਰੂਨੀ ਕਲੇਸ਼ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਤੇ ਤੰਜ ਕੱਸਿਆ। ਸੀਐਮ ਮਾਨ ਨੇ ਕਿਹਾ ਕਿ ਕਾਂਗਰਸ ਪੰਜਾਬ ਨੂੰ ਵੇਚਣ ਤੇ ਲੱਗੀ ਹੋਈ ਹੈ। 500 ਕਰੋੜ 'ਚ ਮੁੱਖ ਮੰਤਰੀ ਦੀ ਕੁਰਸੀ ਵੇਚੀ ਜਾ ਰਹੀ ਹੈ ਤੇ ਪਹਿਲਾਂ 10-10 ਹਜ਼ਾਰ 'ਚ ਵੋਟਾਂ ਖਰੀਦੀਆਂ ਗਈਆਂ ਨੇ।
ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ। ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ 10,000 ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ।
ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਮੈਡਮ ਸਿੱਧੂ ਦੇ ਬਹਾਨੇ ਕਾਂਗਰਸ ਤੇ ਟਿਕਟਾਂ ਦੀ ਸੌਦੇਬਾਜ਼ੀ ਦੇ ਇਲਜ਼ਾਮ ਲਾਏ।
ਤੇ ਕਾਂਗਰਸ ਪਾਰਟੀ ਆ ਜਿਹਦੇ ਟਿਕਟਾਂ ਵੀ ਵਿਕਦੀਆਂ ਨੇ, ਮੁੱਖ ਮੰਤਰੀ ਦੇ ਅਹੁਦੇ ਵੀ ਵਿਕਦੇ ਨੇ।
ਮੈਡਮ ਸਿੱਧੂ ਦੇ 500 ਕਰੋੜ ਦੀ ਕੁਰਸੀ ਵਾਲੇ ਬਿਆਨ ਤੋਂ ਬਾਅਦ ਜਿੱਥੇ ਕਾਂਗਰਸ 'ਚ ਆਪਸੀ ਕਲੇਸ਼ ਵਧਿਆ, ਉੱਥੇ ਵਿਰੋਧੀ ਵੀ ਕਾਂਗਰਸ ਦੇ ਕਲੇਸ਼ ਤੇ ਚੁਟਕੀ ਲੈ ਰਹੇ ਨੇ। ਤਾਂ ਮੈਡਮ ਸਿੱਧੂ ਨੇ ਪੰਜਾਬ ਕਾਂਗਰਸ ਦੇ ਵਿੱਚ ਹਲਚਲ ਮਚਾਈ ਹੋਈ ਹੈ, ਪੰਜਾਬ ਕਾਂਗਰਸ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਇੱਕ ਤੋਂ ਬਾਅਦ ਇੱਕ ਉਹਨਾਂ ਦੇ ਜਿਹੜੇ ਬਿਆਨ ਆਏ ਨੇ, ਉਸਨੇ ਪੰਜਾਬ ਦੇ ਆਗੂਆਂ ਨੂੰ ਦਿੱਲੀ ਹਾਈ ਕਮਾਨ ਦੇ ਕੋਲ ਡੇਰੇ ਲਾਉਣ ਦੇ ਲਈ ਮਜਬੂਰ ਕਰ ਦਿੱਤਾ। ਦਿੱਲੀ ਦੇ ਵਿੱਚ ਮੀਟਿੰਗਾਂ ਕੱਲ੍ਹ ਚੱਲ ਰਹੀਆਂ ਨੇ, ਪਰ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਅਨੁਸ਼ਾਸਨ ਸਭ ਤੋਂ ਉੱਪਰ ਹੈ। ਪਰ ਹਲੇ ਵੀ ਇਹ ਮਸਲਾ ਸੁਲਝਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹਲੇ ਨਵਜੋਤ ਸਿੰਘ ਸਿੱਧੂ ਦੀ ਇਸ ਦੇ ਵਿੱਚ ਐਂਟਰੀ ਨਹੀਂ ਹੋਈ ਤੇ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਨਵਜੋਤ ਸਿੰਘ ਸਿੱਧੂ ਦੀ ਵੀ ਜੇਕਰ ਇਸ ਮਾਮਲੇ 'ਚ ਐਂਟਰੀ ਹੋ ਜਾਂਦੀ ਹੈ ਤਾਂ ਮਾਮਲਾ ਹੋਰ ਦਿਲਚਸਪ ਮੋੜ ਧਾਰ ਸਕਦਾ ਹੈ। ਅੱਗੇ ਵਧਦੇ ਹਾਂ, ਖਬਰ ਚੰਡੀਗੜ੍ਹ ਟਰਾਈ ਸਿਟੀ ਨੂੰ ਲੈ ਕੇ, ਜਿੱਥੇ ਮੈਟਰੋ ਦੀ ਜ਼ਰੂਰਤ ਦੀ ਮੰਗ ਤੇਜ਼ ਹੋ ਗਈ।
एक स्ट्रेटेजिक कनेक्टिविटी
ਲੋਕ ਸਭਾ ਚੰਡੀਗੜ੍ਹ ਤੋਂ ਐਮਪੀ ਮਨੀਸ਼ ਤਿਵਾਰੀ ਨੇ ਸਦਨ 'ਚ ਮੰਗ ਚੱਕੀ ਤੇ ਕਿਹਾ ਕਿ ਅੱਜ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਤੇ ਨਿਊ ਚੰਡੀਗੜ੍ਹ ਨੂੰ ਮੈਟਰੋ ਨਾਲ ਜੋੜਨਾ ਸ਼ਹਿਰ ਦੀ ਜ਼ਰੂਰਤ ਬਣ ਗਿਆ ਹੈ।
चंडीगढ़ में पिछले 10 साल से मेट्रो नहीं बना। मेरी केंद्र सरकार से ये मांग है, मेरी स्पेसिफिक मांग ये है कि केंद्र सरकार को इसको एक स्ट्रेटेजिक कनेक्टिविटी प्रोजेक्ट के तहत अडॉप्ट करते हुए वो 25,000 करोड़ रुपया केंद्र सरकार की तरफ से देना चाहिए।
ਕਾਂਗਰਸ ਐਮਪੀ ਨੇ ਕੇਂਦਰ ਸਰਕਾਰ ਤੋਂ 25,000 ਕਰੋੜ ਰੁਪਏ ਦੀ ਵਿਸ਼ੇਸ਼ ਵਿੱਤੀ ਸਹਾਇਤਾ ਜਾਰੀ ਕਰਨ ਦੀ ਮੰਗ ਕੀਤੀ।
इन चारों शहरों को जोड़ने के लिए मेट्रो आवश्यक है और मेट्रो बनाने की जरूरत है, पर उसके ऊपर आगे कोई कार्रवाई नहीं हुई। वो उस प्रोजेक्ट की कॉस्ट धीरे धीरे बढ़कर 16,000 करोड़ से पिछले 3-4 वर्ष में 25,000 करोड़ हो गई।
ਮੌਜੂਦਾ ਸਮੇਂ 'ਚ ਚੰਡੀਗੜ੍ਹ ਦੇ ਚਾਰੇ ਪਾਸੇ ਵਿਕਸਿਤ ਹੋ ਰਹੇ ਇਲਾਕਿਆਂ 'ਚ ਟ੍ਰੈਫਿਕ ਦਾ ਦਬਾਅ ਇੰਨਾ ਵੱਧ ਚੁੱਕਿਆ ਹੈ ਕਿ ਬਿਨਾਂ ਮੈਟਰੋ ਵਰਗੇ ਮਜ਼ਬੂਤ ਬਦਲ ਦੇ ਆਉਣ ਵਾਲੇ 5-7 ਸਾਲਾਂ 'ਚ ਹਾਲਾਤ ਬੇਹੱਦ ਗੰਭੀਰ ਹੋ ਜਾਣਗੇ। ਤੇ ਕਾਂਗਰਸ ਐਮਪੀ ਰਾਜਾ ਵੜਿੰਗ ਨੇ ਸੰਸਦ ਦੇ ਵਿੱਚ ਕਾਨੂੰਨ ਵਿਵਸਥਾ ਦਾ ਮੁੱਦਾ ਚੱਕਿਆ ਤਾਂ ਉਧਰ ਆਪ ਸਾਂਸਦ ਮਲਵਿੰਦਰ ਕੰਗ ਨੇ ਸੰਸਦ 'ਚ ਵੀਰ ਬਾਲ ਦਿਵਸ ਦਾ ਨਾਂ ਬਦਲਣ ਦੀ ਮੰਗ ਕੀਤੀ। ਇਸ ਦੇ ਨਾਲ ਹੀ ਐਮਪੀ ਗੁਰਜੀਤ ਸਿੰਘ ਔਜਲਾ ਨੇ ਅੰਮ੍ਰਿਤਸਰ 'ਚ ਰੁਕੇ ਹੋਏ ਫਲਾਈਓਵਰ ਤੇ ਸਵਾਲ ਚੱਕੇ।
पंजाब जल रहा है और केंद्र सरकार और राज्य सरकार दोनों मूक दर्शक बनकर देख रहे हैं। केवल आम लोगों को टेलीफोन नहीं आते अध्यक्ष महोदय, पॉलिटिशियंस को और ब्यूरोक्रेट्स को भी अब फोन आने लगे हैं, इतनी उनकी हिम्मत बढ़ गई है। मेरी गुजारिश है सदन से, देश के गृह मंत्री से खास करके, कि आपका बॉर्डर सिक्योरिटी फोर्सेस का एरिया भी 50 किलोमीटर बढ़ा है। पंजाब की पुलिस और केंद्र की पुलिस बिल्कुल मूक दर्शक बनकर देख रही है। जरा गौर फरमाएं और पंजाब को बचाने का काम करें।
ਸਾਡੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ, ਜਿਹੜਾ ਸਾਡਾ ਧਾਰਮਿਕ ਪਰੰਪਰਾਵਾਂ, ਜਿਹੜੀ ਸਾਡੀ ਧਾਰਮਿਕ ਮਰਿਆਦਾ ਹੈ, ਉਹ ਉਹਨਾਂ ਨੂੰ ਬਾਲ ਨਹੀਂ ਮੰਨਦੇ ਸਰ। ਸਰ, ਮੈਂ ਤੁਹਾਡੇ ਮਾਧਿਅਮ ਨਾਲ ਭਾਰਤ ਸਰਕਾਰ ਨੂੰ, ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਸਾਡੇ ਲਈ ਬਾਲ ਨਹੀਂ ਹੈ, ਇਹ ਬਾਬੇ ਆ। ਇਸ ਕਰਕੇ ਵੀਰ ਬਾਲ ਦਿਵਸ ਜਿਹੜਾ ਆ, ਉਹਦਾ ਨਾਂ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਹੈ ਔਰ ਇਹ ਪੂਰੀ ਦੁਨੀਆ 'ਚ ਇੱਕ ਮੈਸੇਜ ਆਵੇ।
हमारे फ्लाईओवर 6 लेन फ्लाईओवर है किलोमीटर 417 पे नियर बाबा बकाला, बिल्कुल रुका पड़ा, 3 साल हो गए जनाब। 6 लेन फ्लाईओवर 451 किलोमीटर नियर बल्ला, कोई काम नहीं हो रहा। और 462160.160 kilometre NH3 near Luharka road. Chairman साहब, ये काम ना होने की वजह से इतना बड़ा ट्रैफिक का जाम लग रहा है। मैं आपके माध्यम से गडकरी साहब जी को कहना चाहता हूं, जो रुके हुए काम है उसको शुरू करवाइए, लोग परेशान है।
ਤੇ ਮੋਹਾਲੀ ਦੇ ਮੁੱਲਾਪੁਰ ਸਟੇਡੀਅਮ ਦੇ ਵਿੱਚ ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਮ ਤੇ ਸਟੈਂਡਸ ਦੀ ਸ਼ੁਰੂਆਤ ਕੀਤੀ ਗਈ।
ਦੋਨੋਂ ਸਟੈਂਡ ਦਾ ਉਦਘਾਟਨ ਮੁੱਖ ਮੰਤਰੀ ਮਾਨ ਨੇ ਕੀਤਾ। ਇਸ ਦੌਰਾਨ 2011 ਵਰਲਡ ਕੱਪ ਦੇ ਹੀਰੋ ਰਹੇ ਯੁਵਰਾਜ ਸਿੰਘ ਤੇ 2025 ਵਰਲਡ ਕੱਪ ਜੇਤੂ ਵਿਮਨਸ ਟੀਮ ਦੀ ਕੈਪਟਨ ਹਰਮਨਪ੍ਰੀਤ ਕੌਰ ਵੀ ਮੌਜੂਦ ਰਹੀ। ਇਸ ਤੋਂ ਬਾਅਦ ਵਿਮਨਸ ਵਰਲਡ ਕੱਪ ਦੀ ਟੀਮ ਦੀ ਕੈਪਟਨ ਹਰਮਨਪ੍ਰੀਤ ਕੌਰ, ਅਮਨਜੋਤ ਕੌਰ ਤੇ ਹਰਲੀਨ ਦਿਓਲ ਨੂੰ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ।
ਉਹ ਚੱਲ ਇਹਨੂੰ ਦੋ ਬਾਲਾਂ ਪਾ ਦੇ ਯਾਰ, ਹਨਾ, ਦੂਜੀ ਬਾਲ ਤੇ ਆਊਟ ਹੋ ਜਾਂਦੀ ਸੀ। ਹੁਣ ਇਹ ਲਾਉਂਦੇ ਆ ਛੱਕੇ, ਹੁਣ ਦੋ ਬਾਲਾਂ ਨਹੀਂ ਗਈਆਂ।
ਸਾਡੀ ਕੁੜੀ ਲੈਜੈਂਡ ਹੋ ਗਈ ਸਰ ਵਰਲਡ ਕੱਪ ਜਿੱਤ ਕੇ।
ਲੈ ਇਹਨਾਂ ਨੂੰ ਆਪਾਂ ਚੈੱਕ ਦੇ
ਦੱਸ ਦਈਏ ਕਿ ਮੁੱਲਾਂਪੁਰ 'ਚ ਪਹਿਲਾ ਇੰਟਰਨੈਸ਼ਨਲ ਮੈਚ ਖੇਡਿਆ ਜਾ ਰਿਹਾ ਹੈ। ਇੱਥੋਂ ਦੀ ਪਿੱਚ ਆਮ ਤੌਰ ਤੇ ਬੈਲੈਂਸਡ ਪਰ ਥੋੜੀ ਹੌਲੀ ਮੰਨੀ ਜਾਂਦੀ ਹੈ। ਬੱਲੇਬਾਜ਼ ਇੱਥੇ ਵੱਡੀ ਪਾਰੀਆਂ ਤਾਂ ਹੀ ਖੇਡ ਸਕਦੇ ਨੇ ਜੇ ਉਹ ਕਰੀਜ਼ ਤੇ ਟਿਕ ਕੇ ਖੇਡਣ। ਆਊਟਫੀਲਡ ਤੇਜ਼ ਹੈ, ਇਸ ਲਈ ਗੈਪ ਮਿਲਦੇ ਹੀ ਬਾਉਂਡਰੀ ਵੀ ਆਸਾਨੀ ਨਾਲ ਨਿਕਲਦੀ ਹੈ। ਤੇ ਵਾਰੀ ਅੱਜ ਦੇ ਸਵਾਲ ਦੀ ਹੈ। ਅੱਜ ਦਾ ਸਵਾਲ ਵੀ ਸਾਡਾ ਕ੍ਰਿਕਟ ਸਟੇਡੀਅਮ ਦੇ ਨਾਲ ਹੀ ਜੁੜਿਆ ਹੋਇਆ। ਸਵਾਲ ਸਕਰੀਨ ਤੇ ਹੈ ਕਿ ਭਾਰਤ ਦਾ ਸਭ ਤੋਂ ਪੁਰਾਣਾ ਕ੍ਰਿਕਟ ਸਟੇਡੀਅਮ ਕਿਹੜਾ ਹੈ? ਚਾਰ ਆਪਸ਼ਨਸ ਨੇ: ਵਾਨਖੇੜੇ, ਫਿਰੋਜ਼ ਸ਼ਾਹ ਕੋਟਲਾ, ਚੈਪੰਕ ਸਟੇਡੀਅਮ ਜਾਂ ਈਡਨ ਗਾਰਡਨ। ਇਹਨਾਂ ਚਾਰਾਂ ਚੋਂ ਇੱਕ ਸਹੀ ਜਵਾਬ ਹੈ, ਜਿਸ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਅਖੀਰ 'ਚ ਦੱਸਾਂਗੇ। ਉਦੋਂ ਤੱਕ ਤੁਸੀਂ ਆਪਣੇ ਮੈਸੇਜਸ ਸਾਨੂੰ ਭੇਜ ਸਕਦੇ ਹੋ। ਅੱਗੇ ਵਧਦੇ ਹਾਂ। ਮੁੱਖ ਮੰਤਰੀ ਮਾਨ ਨੇ ਸਰਹੰਦ ਪਟਿਆਲਾ ਦੇ ਵਿੱਚ ਨਵੀਆਂ ਬਣ ਰਹੀਆਂ ਲਿੰਕ ਸੜਕਾਂ ਦਾ ਅੱਜ ਨਿਰੀਖਣ ਕੀਤਾ। ਮੁੱਖ ਮੰਤਰੀ ਮਾਨ ਨੇ ਸੜਕਾਂ ਲਈ ਵਰਤੇ ਗਏ ਮਟੀਰੀਅਲ ਤੇ ਗੁਣਵੱਤਾ ਦੀ ਚੈਕਿੰਗ ਕੀਤੀ। ਉਹਨਾਂ ਕਿਹਾ ਕਿ ਪੂਰੇ ਪੰਜਾਬ ਦੀਆਂ ਸੜਕਾਂ ਦਾ ਇਸੇ ਤਰ੍ਹਾਂ ਨਿਰੀਖਣ ਕੀਤਾ ਜਾਵੇਗਾ। ਲੋਕਾਂ ਦੀਆਂ ਸਹੂਲਤਾਂ ਨੂੰ ਦੇਖਣਾ ਸਰਕਾਰ ਦਾ ਫਰਜ਼ ਹੈ।
ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਾਓ। ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ, ਕੋਈ ਅਫਸਰ ਹਿੱਸਾ ਮੰਗਦਾ ਸਾਨੂੰ ਦੱਸੋ, ਨਾ ਕੋਈ ਟੈਂਡਰ 'ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ।
ਨਾਲ ਹੀ ਉਹਨਾਂ ਠੇਕੇਦਾਰਾਂ ਨੂੰ ਚੇਤਾਵਨੀ ਦਿੱਤੀ ਕਿ ਕਈ ਥਾਵਾਂ ਤੇ ਮਟੀਰੀਅਲ 'ਚ ਕਮੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ, ਜਿੱਥੇ ਸ਼ਿਕਾਇਤ ਆਏਗੀ ਉੱਥੇ ਪੇਮੈਂਟ ਨਹੀਂ ਕੀਤੀ ਜਾਏਗੀ।
ਪਹਿਲਾਂ ਤਾਂ ਟੈਂਡਰਾਂ 'ਚ ਹੀ ਕਰ ਜਾਂਦੇ ਸੀ, ਤੂੰ 5 ਪਾ ਦੇ, ਤੂੰ 7 ਪਰਚੀਆਂ ਪਾ ਦੇ, ਤੇਰੀਆਂ ਨਿਕਲ ਆਉਣਗੀਆਂ, ਇੱਕ ਕਢਾ ਲਾਂਗੇ, ਇੱਕ ਲਗਾ ਲਾਂਗੇ। ਇਦਾਂ ਦਾ ਕੁਝ ਨਹੀਂ ਚੱਲਣਾ। ਲੋਕਾਂ ਦਾ ਪੈਸਾ ਲੋਕਾਂ ਦੇ ਲੱਗੂਗਾ। ਜੇ ਇਦਾਂ ਦੀ ਮਟੀਰੀਅਲ ਦੀ ਕੋਈ ਕਮੀ ਆ ਗਈ ਤਾਂ ਫਿਰ ਐਕਸ਼ਨ ਲੈਣਾ ਸਾਡਾ ਕੰਮ ਹੈ। ਬਲੈਕ ਲਿਸਟ ਵੀ ਕਰਾਂਗੇ, ਫਿਊਚਰ 'ਚ ਉਹ ਟੈਂਡਰ ਹੀ ਨਹੀਂ ਭਰ ਸਕਦਾ, ਠੀਕ ਹੈ ਨਾ? ਉਹ ਕੰਪਨੀ ਬਲੈਕ ਲਿਸਟ ਕਰ ਦਾਂਗੇ ਜਿਹੜੀ ਉਹਦੀ।
ਮਟੀਰੀਅਲ ਦੀ ਗੁਣਵੱਤਾ ਚੈੱਕ ਕਰਨ ਲਈ ਤਕਨੀਕੀ ਟੀਮ ਵੀ ਉਹਨਾਂ ਦੇ ਨਾਲ ਮੌਜੂਦ ਰਹੀ। ਕੁਝ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਸੂਬੇ 'ਚ ਬਣ ਰਹੀਆਂ ਨਵੀਆਂ ਸੜਕਾਂ ਦੀ ਗੁਣਵੱਤਾ ਯਕੀਨੀ ਬਣਾਉਣ ਲਈ ਇੱਕ ਕਮੇਟੀ ਦਾ ਗਠਨ ਕੀਤਾ ਸੀ। ਤੇ ਪਿੰਡਾਂ ਦੀਆਂ ਚੋਣਾਂ 'ਚ ਬਾਜ਼ੀ ਮਾਰਨ ਲਈ ਵਿਰੋਧੀ ਪਾਰਟੀਆਂ ਵੀ ਹੁਣ ਪੱਬਾਂ ਭਾਰ ਹੋਈਆਂ।
Ropar 'ਚ ਸਾਬਕਾ ਸੀਐਮ ਚੰਨੀ ਨੇ ਵੱਖ-ਵੱਖ ਪਿੰਡਾਂ 'ਚ ਜਾ ਕੇ ਚੋਣ ਪ੍ਰਚਾਰ ਕੀਤਾ ਤੇ ਪੰਜਾਬ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਾਏ।
ਕਿ ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ, ਉਹ ਫਾਲਤੂ ਛਪਾ ਲਈਆਂ।
ਗਿੱਦੜਬਾਹਾ ਦੇ ਪਿੰਡ ਕਰਾਈਵਾਲਾ 'ਚ ਪ੍ਰਚਾਰ ਕਰਨ ਲਈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਪਹੁੰਚੇ। ਉਹਨਾਂ ਕਿਹਾ ਕਿ ਪੰਜਾਬ ਨੂੰ ਬਚਾਉਣ ਲਈ ਅਕਾਲੀ ਦਲ ਦੀ ਸਰਕਾਰ ਨੂੰ ਜਿਤਾਉਣ ਦੀ ਲੋੜ ਹੈ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ, ਬਚਾ ਲਓ ਪੰਜਾਬ ਨੂੰ ਤੇ ਤਗੜਾ ਕਰ ਦਿਓ ਅਕਾਲੀ ਦਲ ਨੂੰ। ਹੁਣ ਬਹੁਤ ਸਾਲ ਹੋ ਗਏ ਤੁਹਾਡਾ ਕਨੈਕਸ਼ਨ ਪਲੱਗਾਂ ਨਾਲ ਜੁੜੇ ਨੂੰ, ਹੁਣ ਵਾਪਸ ਭਾਖੜੇ ਨਾਲ ਜੋੜਨ ਵਾਸਤੇ ਆਏ।
ਦੱਸ ਦਈਏ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ 14 ਦਸੰਬਰ ਨੂੰ ਵੋਟਾਂ ਪੈਣੀਆਂ ਨੇ ਤੇ 17 ਨੂੰ ਇਸ ਦੇ ਨਤੀਜਿਆਂ ਦਾ ਐਲਾਨ ਹੋਏਗਾ। ਤੇ ਉਧਰ ਸੱਤਾਧਾਰੀ ਧਿਰ ਨੇ ਵੀ ਇਸ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਾਕਤ ਲਾਈ ਹੋਈ ਹੈ। ਖੁਦ ਮੰਤਰੀ ਤੇ ਵਿਧਾਇਕ ਪਿੰਡ-ਪਿੰਡ ਜਾ ਕੇ ਵੋਟਾਂ ਮੰਗ ਰਹੇ। ਗਿੱਦੜਬਾਹਾ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਵੱਲੋਂ ਆਪ ਉਮੀਦਵਾਰਾਂ ਲਈ ਚੋਣ ਪ੍ਰਚਾਰ ਕੀਤਾ ਗਿਆ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੀ ਮੌਜੂਦ ਰਹੇ।
ਅਬਲ ਖੁਰਾਣੇ ਤੋਂ ਸ਼ੁਰੂ ਕੀਤਾ ਔਰ ਬਹੁਤ ਵੱਡੀ ਗਿਣਤੀ 'ਚ ਜਿਹੜਾ ਇਕੱਠ ਹੈ, ਉਹਦੇ 'ਚ ਹੀ ਸਾਨੂੰ ਪਤਾ ਲੱਗ ਰਿਹਾ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਇੱਕ ਤਰ੍ਹਾਂ ਦੇ ਨਾਲ ਇਹ ਜਿੱਤ ਨੂੰ ਵੱਧਦੀ ਹੋਈ ਜਿਹੜੀ ਹੈ ਚੋਣ, ਉਹਦਾ ਇੱਕ ਝਲਕ ਨਜ਼ਰ ਆ ਰਹੀ ਹੈ।
ਪਠਾਨਕੋਟ 'ਚ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਆਪ ਉਮੀਦਵਾਰਾਂ ਦੇ ਹੱਕ 'ਚ ਵੋਟਾਂ ਮੰਗੀਆਂ ਤੇ ਸਰਕਾਰ ਵੱਲੋਂ ਕੀਤੇ ਵਿਕਾਸ ਦੇ ਕੰਮ ਗਿਣਾਏ।
ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮੇਰੇ ਹਲਕੇ ਨੂੰ ਵੱਡੀਆਂ ਸੁਗਾਤਾਂ ਦੇ ਰਹੀ ਹੈ।
ਉਧਰ ਨਾਭਾ 'ਚ ਵਿਧਾਇਕ ਦੇਵ ਮਾਨ ਨੇ ਪ੍ਰਚਾਰ ਦੌਰਾਨ ਚੋਣਾਂ 'ਚ ਜਿੱਤ ਦਾ ਦਾਅਵਾ ਠੋਕਿਆ।
ਕਿ ਆਮ ਆਦਮੀ ਪਾਰਟੀ ਸਰਕਾਰ ਆ, ਸਾਨੂੰ ਆਮ ਆਦਮੀ ਪਾਰਟੀ ਨੂੰ ਪਾ ਕੇ ਹੀ ਵੋਟ ਫਾਇਦਾ। ਜੇ ਦੂਜਿਆਂ ਨੂੰ ਵੋਟ ਪਾਵਾਂਗੇ, ਬਾਅਦ ਚੋਂ ਕਹੀ ਜਾਣਗੇ ਸਾਡੀ ਕੋਈ ਸੁਣਦਾ ਨਹੀਂ ਜੀ। ਇਸ ਕਰਕੇ ਆਪਣੀ ਵੋਟ ਕਾਂਗਰਸ ਨੂੰ ਜਾਂ ਅਕਾਲੀ ਦਲ ਜਾਂ ਕਿਸੇ ਹੋਰ ਵਿਅਕਤੀ ਨੂੰ ਪਾ ਕੇ ਆਪਣੀ ਵੋਟ ਖਰਾਬ ਨਾ ਕਰੋ।
ਦੱਸ ਦਈਏ ਕਿ ਪੰਜਾਬ 'ਚ 23 ਜ਼ਿਲ੍ਹਾ ਪ੍ਰੀਸ਼ਦ ਦੇ 357 ਜ਼ੋਨਾਂ ਤੇ 154 ਪੰਚਾਇਤ ਸਮਿਤੀਆਂ ਦੇ 2863 ਜ਼ੋਨਾਂ ਦੇ ਮੈਂਬਰਾਂ ਦੀ ਚੋਣ ਹੋਏਗੀ ਤੇ ਹਰ ਧਿਰ ਆਪਣੀ ਜਿੱਤ ਲਈ ਪੂਰਾ ਜ਼ੋਰ ਲਾ ਰਹੀ ਹੈ। ਤੇ ਇਸ ਸਭ ਦੇ ਵਿਚਾਲੇ ਇੱਕ ਪਿੰਡ ਐਸਾ ਵੀ ਹੈ ਜਿਸ ਨੇ ਇਹਨਾਂ ਚੋਣਾਂ ਦਾ ਬਾਈਕਾਟ ਕਰ ਦਿੱਤਾ ਹੈ। ਉਹ ਪਿੰਡ ਹੈ ਮੁਕਤਸਰ ਦਾ ਪਿੰਡ ਦੋਦਾ, ਜਿਸ ਨੇ ਮੁੱਢਲੀਆਂ ਸਹੂਲਤਾਂ ਨਾ ਮਿਲਣ ਦੇ ਚਲਦੇ ਇਹਨਾਂ ਚੋਣਾਂ ਤੋਂ ਪਾਸੇ ਰਹਿਣ ਦਾ ਫੈਸਲਾ ਲੈ ਲਿਆ। ਲੋਕਾਂ ਦਾ ਇਲਜ਼ਾਮ ਹੈ ਕਿ ਪਿਛਲੇ 20 ਸਾਲਾਂ ਤੋਂ ਉਹਨਾਂ ਦੇ ਪਿੰਡ 'ਚ ਗਲੀ ਨਹੀਂ ਬਣਾਈ ਗਈ। ਵੋਟਾਂ ਆਉਣ ਤੇ ਲੀਡਰ ਵਾਅਦੇ ਤਾਂ ਕਰਦੇ ਨੇ, ਪਰ ਬਾਅਦ 'ਚ ਕੋਈ ਵੀ ਸਾਰ ਨਹੀਂ ਲੈਂਦਾ।
ਪੂਰੇ ਪਿੰਡ ਦੇ ਵਿੱਚੋਂ ਆਹ ਗਲੀ ਕੱਚੀ ਆ, ਪਤਾ ਨਹੀਂ ਕੀ ਰੰਜਿਸ਼ ਆ, ਕੀ ਵਜ੍ਹਾ ਹੈ, ਇਥੋਂ ਇੱਟਾਂ ਵੀ ਚੁੱਕੀਆਂ ਗਈਆਂ ਸਾਡੀਆਂ ਤੇ ਹੁਣ ਕੋਈ ਸੁਣਵਾਈ ਨਹੀਂ, ਕੋਈ ਨਹੀਂ ਆ ਰਿਹਾ। ਵੋਟਾਂ ਵੇਲੇ ਆ ਜਾਂਦੇ ਆ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ।
ਪਿੰਡ 'ਚ ਗਲੀ ਨਾ ਬਣਨ ਤੱਕ ਕਿਸੇ ਵੀ ਪਾਰਟੀ ਦੇ ਲੀਡਰ ਦੀ ਪਿੰਡ 'ਚ ਐਂਟਰੀ ਤੇ ਪਾਬੰਦੀ ਲਾ ਦਿੱਤੀ ਗਈ ਹੈ।
ਇਸ ਕਰਕੇ ਸਾਡੀ ਇਹੀ ਅਪੀਲ ਆ ਕਿ ਸਾਡੀ ਗਲੀ ਦੇ ਵਿੱਚ ਕੋਈ ਵੀ ਵੋਟ ਮੰਗਣ ਆਵੇ, ਅਗਰ ਸਾਡਾ ਕੋਈ ਕੰਮ ਨਹੀਂ ਕਰ ਸਕਦਾ ਤਾਂ ਕੋਈ ਵੀ ਕਿਸੇ ਨੂੰ ਵੋਟ ਮੰਗਣ ਦਾ ਕੋਈ ਅਧਿਕਾਰ ਨਹੀਂਗਾ। ਅਸੀਂ ਇਸ ਕਰਕੇ ਬਾਈਕਾਟ ਕੀਤਾ ਹੋਇਆ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਵੋਟਾਂ ਦਾ ਬਾਈਕਾਟ ਕਰਨ ਵਾਲਾ ਇਹ ਪਹਿਲਾ ਪਿੰਡ ਨਹੀਂ ਹੈ। ਹਰ ਵਾਰ ਇਲੈਕਸ਼ਨ 'ਚ ਅਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ, ਪਰ ਵਾਰ-ਵਾਰ ਲੋਕਾਂ ਵੱਲੋਂ ਗੁਹਾਰ ਲਾਏ ਜਾਣ ਤੇ ਵੀ ਜੇਕਰ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਨਾ ਹੋਣ, ਫਿਰ ਫਰਕ ਤਾਂ ਪੈਂਦਾ ਹੈ।
ਤੇ ਉਧਰ ਗੁਰਦਾਸਪੁਰ ਦੇ ਪਿੰਡ ਜਾਗੋਵਾਲ ਬੇਟ ਦੇ ਲੋਕਾਂ ਨੇ ਪ੍ਰਚਾਰ ਕਰਨ ਆਏ ਸਿਆਸੀ ਆਗੂਆਂ ਦੇ ਵਿਰੋਧ ਕਰਨ ਦਾ ਐਲਾਨ ਕੀਤਾ। ਪਿੰਡ 'ਚ ਪ੍ਰਚਾਰ ਕਰਨ ਲਈ ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਲੋਕਾਂ ਨੇ ਵਿਰੋਧ ਜਤਾਉਂਦਿਆਂ ਰੋਡ ਬੰਦ ਕਰ ਦਿੱਤੀ।
ਤੇ ਦੂਜੇ ਸੇਖਵਾਂ ਵਾਲੇ, ਫਿਰ ਫੁੱਲ ਵਾਲੇ ਆਏ ਤੇ ਹੁਣ ਪ੍ਰਤਾਪ ਬਾਜਵਾ ਆਇਆ, ਤੇ ਇਹ ਕਰਕੇ ਇਹਨੂੰ ਸਾਰਿਆਂ ਨੇ ਕਿਹਾ ਵੀ ਤੁਸੀਂ ਵੀ ਲਾਓ ਨਾਕਾ, ਇਹਨਾਂ ਨੂੰ ਪਤਾ ਲੱਗੇ ਵੀ ਇਹ ਕਿੰਨੇ ਕੁ ਔਖੇ ਆ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਉਹਨਾਂ ਨੂੰ ਆਏ ਦਿਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਾਜਵਾ ਆ ਰਿਹਾ। ਹਾਂ, ਤੁਸੀਂ ਕਿਉਂ ਵਿਰੋਧ ਕਰਦੇ? ਅਜੇ ਸਾਡਾ ਹੱਲ ਕਰਕੇ ਜਾਣ ਸਾਡੇ ਪਾਣੀ ਦਾ, ਸਾਡੇ ਘਰਾਂ ਵਿੱਚ ਪਾਣੀ ਆਉਂਦਾ ਆ, ਨਾਲੀਆਂ ਦੇ ਚੜੇ ਨਰਕ ਚੜਿਆ ਦਾ ਘਰਾਂ 'ਚ।
ਖੜੇ ਗੰਦੇ ਪਾਣੀ ਦੀ ਬਦਬੂ ਤੋਂ ਲੋਕ ਪਰੇਸ਼ਾਨ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਸਮੱਸਿਆ ਦਾ ਹੱਲ ਨਾ ਹੋਣ ਤੱਕ ਉਹ ਸਿਆਸੀ ਆਗੂਆਂ ਦਾ ਪਿੰਡ 'ਚ ਵੜਨ ਤੇ ਵਿਰੋਧ ਕਰਨਗੇ।